ਯਾਰ ਉਸਤਾਦ, ਤੈਨੂੰ ਨਹੀਂ ਪਤਾ ਕਾਇਦਾ।
ਕੀ ਹੋ ਗਿਆ?
ਤੂੰ ਤਾਂ ਗਲਤ ਲਾਈ ਨਾ, ਨਹੀਂ ਲੱਗਦਾ ਹੈਗੇ।
ਉਹ ਨਿਸ਼ਾਨ ਲੱਗੇ ਹੋਏ ਨੇ।
ਉਹ ਨਹੀਂ ਨਹੀਂ, ਤੈਨੂੰ ਨਹੀਂ ਹੈਗਾ।
ਸਹੀ ਲਾ ਦੇ ਇਹਨੂੰ।
ਸਹੀ ਨਾ, ਤੈਨੂੰ ਇੰਨਾ ਨੌਲੇਜ ਨਹੀਂ ਹੈਗੀ, ਪਰਾਂ ਹੋ ਜਾ।
ਆ ਗਈ ਆ ਓਏ।
ਨਿਸ਼ਾਨ ਲਾ ਰਿਹਾ ਹੋਰ ਕੀ ਆ?
ਇਹਨੂੰ ਤੇਰੇ ਬਾਪ ਨੂੰ ਤਾਂ ਠੀਕ ਕਰ ਲੈ ਗੁਣੀਏ ਨੂੰ ਇੱਥੇ ਤੱਕ।
ਕਿਉਂ, ਕੀ ਗੱਲ, ਤੂੰ ਨਾਰੂ ਹੈ?
ਇਹਨੂੰ ਟੇਢਾ ਲਾ ਰੱਖਿਆ।
ਤੂੰ ਨਾਰੂ ਹੈ?
ਨਾਰੂ ਕੀ ਦੋ ਵਾਰੀ ਜੰਮਿਆ ਹੋਇਆ ਮੇਰੇ ਯਾਰ।
ਹੋਰ ਕੀ ਆ ਇਹ?
ਉਰੇ ਆ ਦੇਖ।
ਦੇਖ ਨਾਲੇ ਹੋਰ।
ਇੱਧਰ ਦੀ ਆ, ਇੱਧਰ ਦੀ।
ਆਏ ਮਾਰਦੇ ਹੁੰਦੇ ਨੇ ਕਿਤੇ?
ਆ ਇੱਧਰ ਦੇਖ, ਧਿਆਨ ਦੇ, ਗੁਣੀਆਂ ਦੇਖ, ਐ ਲਾਉਂਦੇ ਨੇ ਪੂਰਾ।
ਵੱਡਾ ਕਾਰੀਗਰ।
ਇਹ ਆ ਲੈ।
ਫਿਰ ਹੁਣ ਕੀ ਹੋ ਗਿਆ?
ਐ ਲਾ ਨਿਸ਼ਾਨ ਲੈ, ਬਿੰਗਾ ਲਾਤਾ ਐ।
ਵਿੰਗਾ ਲਾਤਾ।
ਹੁਣ ਇਹਦੀ ਕਲਮ ਥੋੜੀ ਕੱਟਣੀ ਆ।
ਦੇਖ, ਠੀਕ ਹੈ?
ਆ ਦੇਖੀ ਨਿਸ਼ਾਨ ਕਿੱਥੇ ਆ ਤੇਰਾ, ਇੱਥੇ ਆਊਗਾ ਇਹ। ਕੰਮ ਸਿਆਉਣ ਲੱਗ ਜਾਣਗੇ ਅਜੇ ਕੱਲ ਦੀ ਭੂਤਨੀ ਸਿਵਿਆਂ ਜੱਦ।
ਕੰਮ ਨੂੰ ਤੈਨੂੰ ਆਉਂਦਾ ਕੀ ਹੈ?
ਵਗ ਜਾ ਓਏ।
ਤੈਨੂੰ ਕਿਹਨੇ ਮਿਸਤਰੀ ਕੀ ਗੱਲ ਆ?
ਤੂੰ ਵਗ ਜਾ। ਉਰੇ ਨਾ ਜੀ ਮੇਰੇ ਲਵੇ।
ਕਿਉਂ?
ਦਿਮਾਗ ਝੱਟ ਦੂਗਾ।
ਤੈਨੂੰ ਆਉਂਦਾ ਕੀ ਹੈ?
ਮੈਨੂੰ ਤਾਂ ਕੁਛ ਨਹੀਂ ਆਉਂਦਾ।
ਫੇਰ?
ਤੂੰ ਅੰਬ ਲੈਣ ਆਉਣਾ ਮੇਰੇ ਲਵੇ।
ਕਿਉਂ? ਮੈਂ ਲਾ ਦੇਣਾ ਗੁਰੂ ਜੀ ਸਤਰੀ।
ਖੜ ਜਾ।
ਉਸਤਾਦ ਜੀ, ਮੈਂ ਲਾਵਾਂ? ਮੈਂ ਲਾਵਾਂ ਗੁਰੂ ਜੀ?
ਖੜ ਜਾ। ਐ ਵੈਲਡ ਕਰਦੇ ਨੂੰ, ਠੀਕ ਆ?
ਠੀਕ ਹੈ ਜੀ ਗੁਰੂ ਜੀ, ਕਰਦਾ ਨਹੀਂ ਜੀ ਉਸਤਾਦ ਜੀ।
ਮੈਂ ਆਉਣਾ ਇੱਕ ਮਿੰਟ ਜੇ।
ਆਜੋ ਜੀ। ਹੁਣ ਇਹਦਾ ਐ ਨਹੀਂ ਪਤਾ ਵੀ ਇਹ ਕਿਵੇਂ ਲੱਗੂਗੀ ਯਾਰ, ਉਹ ਕਹਿ ਕੇ ਵੀ ਗਿਆ ਤੇ ਉਸਤਾਦ ਆਪਣਾ। ਐ ਲੱਗੂ ਕਿ ਐ ਲੱਗੂ ਭਲਾ? ਇਹ ਤਾਂ ਗਲਤ ਕਰ ਰਿਹਾ ਯਾਰ। ਚੱਲ ਦੇਖ ਲੈਣੇ ਜਿਵੇਂ ਲੱਗੂ, ਐ ਲਾ ਕੇ ਦੇਖ ਲੈਣੇ ਆ। ਕੀ ਪਤਾ ਐ ਲੋਟ ਆ ਜੇ।
ਕੀ ਕਰ ਰਹੇ ਹੈ?
ਹਾਂਜੀ।
ਲਾਉਣੀ ਕਿਵੇਂ? ਤੈਨੂੰ ਮੈਂ ਕਿਵੇਂ ਕਹਿ ਕੇ ਗਿਆ ਤੀ ਵੀ ਐ ਲਾਉਣੀ ਇਹ।
ਅੱਛਾ, ਐ ਲੱਗੂ ਜੀ?
ਐ ਲੱਗੂਗੀ।
ਅੱਛਾ ਜੀ।
ਠੀਕ ਹੈ।
ਅੱਛਾ ਜੀ।
ਆ ਗਿਆ 1 ਮਿੰਟ ਮੈਂ।
ਠੀਕ ਹੈ ਜੀ।
ਦੇਖਾਂ, ਜੋੜਤੀ ਓਏ। ਓਏ ਕੁੜੀ ਚੋਦ, ਓਏ ਐਂ ਕਾਹਨੂੰ ਜੋੜਨੀ ਆ?
ਹੋਰ ਕਿਵੇਂ ਜੁੜੂ?
ਤੈਨੂੰ ਕਿੰਨੇ ਵਾਰੀ ਤਾਂ ਦੱਸਾਂ ਓਏ, ਐਂ ਜੋੜਨੀ ਆ, ਐਂ ਧਰ ਕੇ।
ਐਂ ਜੁੜੂ ਜੀ, ਹੋਰ ਕਿਵੇਂ ਜੁੜੂ?
ਜੁੜੂਗੀ। ਆਪਦਾ ਦਿਮਾਗ ਨਾ ਲਾਇਆ ਕਰੋ, ਪਹਿਲਾਂ ਪੁੱਛ ਲਿਆ ਕਰੋ ਵੀ ਕੀ ਕਰਨਾ ਕਿਵੇਂ। ਚੱਕ ਕੇ ਮੂੰਹ ਆ ਜਾਣੇ ਉਰੇ।
ਹੋਰ ਕਿਵੇਂ ਜੁੜੂ ਜੀ, ਐਂ ਤਾਂ ਜੁੜ ਰਿਹਾ ਤੀ।
ਆਹ ਦੇਖ।
ਹੁਣ ਇੱਕ ਦਿਨ ਚ ਨਹੀਂ ਪਤਾ ਲੱਗ ਜੀ, ਹਲੇ ਹੁਣ ਤਾਂ ਮੈਂ ਕੱਲ ਤਾਂ ਆਇਆ ਜੀ ਐਡੀ ਛੇਤੀ।
ਓਏ ਇੱਕ ਵਾਰੇ ਕਹੇ ਤੋਂ ਸਮਝ ਤਾਂ ਆ ਜਾਂਦਾ ਬੰਦੇ ਨੂੰ, ਐਂ ਜੁੜੂਗੀ ਦੇਖ। ਤੈਨੂੰ ਮੈਂ ਜੋੜ ਕੇ ਹਾਂ, ਐਂ ਜੋੜ ਦੇ ਸਾਰੀਆਂ।
ਫਰਕ ਰਹਿ ਗਿਆ ਫਿਰ ਗੱਲ ਦਾ। ਅੱਛਾ, ਐਂ ਗੱਲ 'ਚ ਕੋਈ ਫਰਕ ਰਹਿ ਗਿਆ ਸੀਗਾ।
ਚੱਕ, ਛੇਤੀ ਜੋੜ, ਮੈਨੂੰ ਲੋੜ ਆ ਉਹਨਾਂ ਦੀ, ਮੈਂ ਚੁਗਾਠਾਂ ਤੇ ਲਾਉਣੀਆਂ ਨੇ ਇਹ।
ਬਸ ਜੋੜਤੀਆਂ ਜੀ, ਕੋਈ ਨਾ।